ਜਿਹੜੇ ਆਪਾਂ ਅੱਜ ਰੇਟ ਲੈ ਕੇ ਪਹੁੰਚੇ ਹਾਂ ਜੀ ਵੀਡੀਓ 'ਚ, ਰੇਟ ਦੇਖ ਕੇ ਤੁਸੀਂ ਖੁਸ਼ ਹੋ ਜਾਓਗੇ, ਕਿਉਂਕਿ ਇੱਕ ਤਾਂ ਜਮਾ ਸਸਤਾ ਆਪਾਂ ਬੁਲਟ ਲੈ ਕੇ ਪਹੁੰਚੇ ਹਾਂ, ਇੱਕ ਆਪਾਂ ਜਮਾ ਸਸਤੀ ਗੱਡੀ ਲੈ ਕੇ ਪਹੁੰਚੇ ਹਾਂ। ਬਾਕੀ ਰੇਟ ਤੁਹਾਨੂੰ ਪਤਾ ਲੱਗ ਗਏ ਹੋਣਗੇ, ਸਕਰੀਨ ਤੇ ਆਪਾਂ ਲਿਖ ਵੀ ਦਿੱਤੇ ਸੀਗੇ ਪਹਿਲਾਂ ਹੀ ਸੀ। ਤੇ ਗੱਲਬਾਤ ਆਪਾਂ ਸ਼ੁਰੂ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਤੁਹਾਡੇ ਕੋਲੇ ਗੱਡੀ ਹੈ, ਮੋਟਰਸਾਈਕਲ ਹੈ, ਘਰ ਹੈ, ਕੋਠੀ ਹੈ, ਮਕਾਨ ਹੈ, ਵੇਚਣਾ ਤੁਸੀਂ ਚਾਹੁੰਦੇ ਹੋ ਜੀ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਆਪਣੇ WhatsApp number ਤੇ ਭੇਜੋ, ਆਪਣਾ ਨੰਬਰ ਤੁਹਾਨੂੰ ਮਿਲ ਹੀ ਗਿਆ ਸੀ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਕਰਾਂਗੇ ਜੀ। ਪਹਿਲੀ ਗੱਡੀ ਆਪਾਂ ਸਕੋਡਾ ਦੀ ਲੈ ਕੇ ਪਹੁੰਚੇ ਹਾਂ। ਮਾਡਲ ਦੀ ਗੱਲ ਕਰੀਏ ਦੋ ਹਜ਼ਾਰ ਦਸ ਮਾਡਲ ਮਾਲਕ ਨੇ ਗੱਡੀ ਦੱਸੀ ਹੈ ਜੀ, ਤੇ ਮਾਲਕ ਕਹਿੰਦੇ ਨੇ ਵੀ ਗੱਡੀ ਦਸ ਮਾਡਲ ਹੈ, ਦਿੱਲੀ ਨੰਬਰ ਹੈ ਤੇ ਨਵੇਂ ਟਾਇਰ ਨੇ, ਨਵੀਂ ਬੈਟਰੀ ਹੈ, ਸਨਰੂਫ ਮਾਡਲ ਹੈ ਜੀ, ਸਨਰੂਫ ਵਰਕਿੰਗ 'ਚ ਹੈ। ਬਾਕੀ ਸਾਰੇ ਫੰਕਸ਼ਨ ਜਿੰਨੇ ਹੈਗੇ ਆ ਉਹ ਆਪਾਂ ਨੂੰ ਵਰਕਿੰਗ ਦੇ ਵਿੱਚ ਮਿਲ ਜਾਣਗੇ। ਰੇਟ ਮਾਲਕ ਨੇ ਬਹੁਤ ਘੱਟ ਕਿਹਾ ਹੈਗਾ, ਸਿਰਫ ਇੱਕ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਆ ਇੱਕ ਲੱਖ ਸੱਤਰ ਹਜ਼ਾਰ ਰੁਪਈਆ। ਸਕੋਡਾ ਦੀ ਗੱਡੀ ਹੈ ਜੀ, ਸੁਪਰ ਵੀ। ਤੇ ਲੋਕੇਸ਼ਨ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਤੋਂ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ ਜੀ, ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ, ਤਾਂ ਮਾਲਕ ਦੇ ਘਰੇ ਜਾਓ ਅੰਮ੍ਰਿਤਸਰ ਸਾਹਿਬ, ਤੇ ਮਾਲਕ ਦੇ ਘਰੇ ਗੱਡੀ ਤੁਹਾਨੂੰ ਮਿਲ ਜੂਗੀ। ਜਾ ਕੇ ਦੇਖੋ, ਚਲਾ ਕੇ ਦੇਖੋ, ਅੰਦਰ ਬਾਹਰ ਦੀ ਕੰਡੀਸ਼ਨ ਬਾਕੀ ਤੁਸੀਂ ਦੇਖ ਹੀ ਲਈ, ਬਾਕੀ ਤੁਸੀਂ ਜਾ ਕੇ ਤਸੱਲੀ ਕਰੋ। ਜਦੋਂ ਪੂਰੀ ਤਸੱਲੀ ਹੁੰਦੀ ਆ ਉਹ ਤੋਂ ਬਾਅਦ ਰੇਟ ਮਾਲਕ ਨਾਲ ਮੁਕਾ ਕੇ ਖਰੀਦ ਕੇ ਲਿਆ ਸਕਦੇ ਹੋ। ਜਾਣ ਤੋਂ ਪਹਿਲਾਂ ਜੇ ਕੋਈ ਗੱਲ ਕਰਨੀ ਹੈ ਤੁਸੀਂ ਤਾਂ ਅਠਾਨਵੇਂ ਸੱਤ ਸੌ ਛਿਆਹਠ ਤੇਈ ਚਾਰ ਸੌ ਨੜਿਨਵੇਂ ਗੱਲ ਕਰੋ ਜੀ। ਤੇ ਨੰਬਰ ਦੋ ਤੇ ਜਿਹੜੀ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ, ਇੱਕ ਵਾਰੀ ਚੈੱਕ ਕਰੋ, ਆਪਾਂ ਵੋਲਕਸਵੈਗਨ ਦੀ ਵੈਂਟੋ ਲੈ ਕੇ ਪਹੁੰਚੇ ਹਾਂ। ਬਾਕੀ ਤੁਹਾਨੂੰ ਸਾਰਿਆਂ ਨੂੰ ਗੱਡੀ ਪਸੰਦ ਆਊਗੀ, ਇਹ ਉੱਚੇ ਮਾਡਲ ਦੀ ਆ, ਮਾਡਲ ਵੀ ਚੌਦਾਂ ਗਾ ਤੇ ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਵੋਲਕਸਵੈਗਨ ਦੇ ਅਲਾਈ ਵੀ ਲੱਗੇ ਹੋਏ ਨੇ, ਰੰਗ ਚਿੱਟਾ ਗਾ, ਬਹੁਤ ਸੋਹਣੀ ਗੱਡੀ ਹੈ ਜੀ। ਬਾਕੀ ਤੁਹਾਨੂੰ ਆਪਾਂ ਕੱਲੀ ਕੱਲੀ ਚੀਜ਼ ਦਿਖਾ ਵੀ ਰਹੇ ਹਾਂ ਜੀ ਤੇ ਸਕਰੀਨ ਤੇ ਫੋਟੋਆਂ ਵੀ ਤੁਸੀਂ ਦੇਖ ਰਹੇ ਹੋ ਜੀ। ਹਰਿਆਣਾ ਨੰਬਰ ਗੱਡੀ ਹੈ, ਨੰਬਰ ਪਲੇਟ ਆਪਾਂ ਨੂੰ ਸਰਕਾਰੀ ਮਿਲ ਜਾਣਗੀਆਂ, ਸਟੀਅਰਿੰਗ ਤੇ ਆਪਾਂ ਨੂੰ ਕੰਟਰੋਲਸ ਮਿਲ ਜਾਣਗੇ ਜੀ। ਬਾਕੀ ਅੰਦਰੋਂ ਕੰਡੀਸ਼ਨ ਬਹੁਤ ਵਧੀਆ ਸੀ ਤੇ ਟੌਪ ਮਾਡਲ ਗੱਡੀ ਆਪਾਂ ਨੂੰ ਮਿਲੂਗੀ ਇਹ। ਸਾਢੇ ਕੁ ਤਿੰਨ ਲੱਖ ਰੁਪਇਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਆ ਜੀ। ਬੁਢਲਾਡੇ ਤੋਂ ਗੱਡੀ ਆਪਾਂ ਲੈ ਕੇ ਪਹੁੰਚੇ ਆ, ਮਾਲਕ ਨੇ ਬੁਢਲਾਡੇ ਏਰੀਏ 'ਚੋਂ ਗੱਡੀ ਆਪਣੇ ਕੋਲੇ ਭੇਜੀ ਆ ਜੀ। ਬਾਕੀ ਕੱਲੀ ਕੱਲੀ ਚੀਜ਼ ਆਪਾਂ ਤੁਹਾਨੂੰ ਦੱਸ ਵੀ ਰਹੇ ਹਾਂ ਜੀ। ਰੇਟ ਤੇ ਗੱਡੀ ਕਿਵੇਂ ਦੀ ਤੁਹਾਨੂੰ ਲੱਗ ਰਹੀ ਹੈ, ਕਮੈਂਟ ਚਲਦੀ ਚਲਦੀ ਵੀਡੀਓ 'ਚ ਜ਼ਰੂਰ ਕਰ ਦਿਓ। ਅਠਾਸੀ ਚਾਰ ਸੌ ਤਿਹੱਤਰ ਇਕਾਨਵੇਂ ਪੰਜ ਸੌ ਤੇਤੀ ਮਾਲਕ ਦਾ ਨੰਬਰ ਹੈ, ਕਰੋ ਗੱਲਬਾਤ ਕੋਈ ਵੀ ਕਰਨੀ ਆ। ਨੰਬਰ ਤਿੰਨ ਤੇ ਆਪਾਂ ਇੱਕ ਹੋਰ ਗੱਡੀ ਲੈ ਕੇ ਪਹੁੰਚੇ ਹਾਂ ਜੀ, ਜੈਨ ਅਸਟੀਲੋ ਗੱਡੀ ਆ ਤੇ ਏਰੀਆ ਮਾਲਕ ਦਾ ਮਲੋਟ ਹੈਗਾ। ਮਲੋਟ ਏਰੀਆ ਚੋਂ ਸੱਤਰ ਹਜ਼ਾਰ ਦੀ ਡਿਮਾਂਡ 'ਚ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਅਸੀਂ। ਸਾਰਾ ਕੁਝ ਤੁਹਾਨੂੰ ਆਪਾਂ ਦਿਖਾ ਵੀ ਰਹੇ ਹਾਂ ਸੀ। ਅੰਦਰ ਦੀ ਕੰਡੀਸ਼ਨ ਇੱਕ ਵਾਰੀ ਚੈੱਕ ਕਰੋ, ਫੋਟੋਆਂ 'ਚ ਤੁਹਾਨੂੰ ਦੇਖਣ ਨੂੰ ਮਿਲ ਜੂਗੀ। ਬਹੁਤ ਜ਼ਿਆਦਾ ਸੋਹਣੀ ਗੱਡੀ ਆ ਜੀ, ਰੰਗ ਗੱਡੀ ਦਾ ਪੂਰਾ ਵਧੀਆ ਪਿਆ ਗਾ, ਨਾ ਕੋਈ ਲੱਗੀ ਵੱਜੀ ਆ, ਨਾ ਕੋਈ ਕੰਮ ਭਾਲਦੀ ਆ। ਮੌਕੇ ਦਾ ਕੰਮ ਮਾਲਕ ਨੇ ਸਾਰਾ ਕਰਵਾ ਰੱਖਿਆ, ਸਾਰਾ ਸਰਵਿਸ ਦਾ, ਏਸੀ ਹੀਟਰ ਵਰਕਿੰਗ 'ਚ ਹੈ ਤੇ ਪੈਸਿਆਂ ਦੀ ਲੋੜ ਕਰਕੇ ਮਾਲਕ ਨੇ ਗੱਡੀ ਆਪਦੀ ਇਹ ਵੇਚਣੀ ਹੈ ਜੀ। ਅੱਸੀ ਤੋਂ ਪਚਾਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ, ਟਾਇਰ ਆਪਾਂ ਨੂੰ ਪੂਰੇ ਵਧੀਆ ਮਿਲ ਜਾਣਗੇ, ਗੱਡੀ ਪੂਰੀ ਵਧੀਆ ਸੀ। ਬਾਕੀ ਰੇਟ ਵੀ ਸੱਤਰ ਹਜ਼ਾਰ ਹੈ, ਬਾਕੀ ਕਹਿੰਦੇ ਸੀਗੇ ਮਾਲਕ ਮੌਕੇ ਤੇ ਰੇਟ ਮੁਕਾ ਲਵਾਂਗੇ।
ਤੇ ਤੁਹਾਨੂੰ ਪਤਾ ਲੱਗ ਹੀ ਗਿਆ ਜੀ ਸਾਰਾ ਕੁਝ। ਜਾ ਕੇ ਕੋਈ ਦੇਖਣਾ ਚਾਹੁੰਦਾ ਗੱਡੀ ਨੂੰ ਤਾਂ ਮਾਲਕ ਦੇ ਘਰੇ ਜਾ ਕੇ ਦੇਖੋ ਜੀ। ਨੰਬਰ ਬਾਈ ਦਾ ਸਕਰੀਨ ਤੇ ਹੈ ਜੀ, ਨੜਿਨਵੇਂ ਇੱਕ ਸੌ ਸਤਵੰਜਾ ਸੈਂਤੀ ਹਜ਼ਾਰ ਪੂਰਾ ਜੀ। ਕਰੋ ਗੱਲਬਾਤ ਜਿਹੜੀ ਵੀ ਕਰਨੀ ਹੋਈ, ਕੋਈ ਵੀ ਕਰਨੀ ਹੈ, ਕੁਝ ਵੀ ਮਾਲਕ ਤੋਂ ਪੁੱਛਣਾ ਪੁੱਛੋ ਤੁਸੀਂ ਆਪ ਹੀ ਜੀ। ਤੇ ਚਲਦੀ ਚਲਦੀ ਵੀਡੀਓ 'ਚ ਕਮੈਂਟ ਕਰਕੇ ਦੱਸੀ ਜਾਇਓ ਜੀ ਤੁਹਾਨੂੰ ਗੱਡੀਆਂ ਕਿਵੇਂ ਦੀਆਂ ਲੱਗ ਰਹੀਆਂ ਜੀ, ਗੱਡੀਆਂ ਦੇ ਰੇਟ ਕਿਵੇਂ ਦੇ ਲੱਗ ਰਹੇ ਨੇ। ਤੇ ਹੁਣ ਆਪਾਂ ਗੱਲ ਕਰਾਂਗੇ ਜੀ, ਆਪਣੇ ਕੋਲ ਇੱਕ ਗੱਡੀ ਪਹੁੰਚੀ ਆ। ਗੱਡੀ ਹੈਗੀ ਆ ਜੀ ਇਹ maruti ਅੱਠ ਸੌ, maruti ਅੱਠ ਸੌ ਗੱਡੀ ਆ, ਬਹੁਤ ਵਧੀਆ ਗੱਡੀ ਆ ਜੀ। ਮਾਡਲ ਪੂਰਾ ਉੱਚਾ ਮਿਲੂਗਾ। ਮਾਡਲ ਦੀ ਗੱਲ ਕਰੀਏ ਤੇਰਾਂ ਮਾਡਲ ਗੱਡੀ ਮਾਲਕ ਨੇ ਦੱਸੀ ਹੈ ਜੀ, ਤੇਰਾਂ ਮਾਡਲ ਗੱਡੀ ਹੈ ਤੇ ਸੈਂਟਰ ਲੌਕਿੰਗ ਹੈ ਜੀ, ਏਸੀ ਹੀਟਰ ਵਰਕਿੰਗ 'ਚ ਹੈ, ਚਾਲੂ ਹਾਲਤ ਦੇ ਵਿੱਚ ਹੈ ਜੀ, ਏਸੀ ਵੀ ਤੇ ਹੀਟਰ ਵੀ। ਪਚਾਸੀ ਤੋਂ ਨੱਬੇ ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ, ਨਵੇਂ ਵਾਂਗੂ ਆਪਾਂ ਨੂੰ ਟਾਇਰ ਮਿਲ ਜਾਣਗੇ। ਤੇ ਸੈਂਟਰ ਲੋਕ ਹੈ ਜੀ, ਫਾਜ਼ਿਲਕਾ ਮਾਲਕ ਦਾ ਏਰੀਆ, ਫਾਜ਼ਿਲਕਾ ਏਰੀਆ 'ਚ ਗੱਡੀ ਖੜੀ ਆ। ਤੇ ਡਿਮਾਂਡ ਦੀ ਗੱਲ ਕਰੀਏ, ਇੱਕ ਡਿਮਾਂਡ ਕੀਤੀ ਆ ਮਾਲਕ ਨੇ, ਕੋਈ ਫਿਕਸ ਇਹਨਾਂ ਨੇ ਨਹੀਂ ਕਿਹਾ ਸੀ, ਇੱਕ ਕਿਹਾ ਇਹਨਾਂ ਨੇ ਇੱਕ ਚਾਲੀ ਰੇਟ, ਇੱਕ ਲੱਖ ਚਾਲੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਬਾਕੀ ਤੁਸੀਂ ਜਾਓਗੇ ਫਾਜ਼ਿਲਕਾ, ਮਾਲਕ ਦੇ ਘਰੇ ਗੱਡੀ ਖੜੀ ਆ ਜੀ, ਸਾਰਾ ਕੁਝ ਚੈੱਕ ਕਰ ਲਓ, ਟਾਇਰ ਦੇਖ ਲਓ, ਟਾਇਰਾਂ 'ਚ ਅਲਾਈ ਜਿਹੜੇ ਲੱਗੇ ਹੋਏ ਨੇ ਉਹ ਦੇਖ ਲਿਓ, ਬਾਡੀ ਲਾਈਨ ਚੈੱਕ ਕਰ ਲਿਓ, ਅੰਦਰੋਂ ਦੇਖ ਲਿਓ। ਬਾਕੀ ਮਾਲਕ ਨੇ ਕਿਹਾ ਸਾਰੀ ਗੱਡੀ ਓਰੀਜਨਲ ਹੈ, ਬੰਪਰ ਤੋਂ ਲੈ ਕੇ ਬੰਪਰ ਤੱਕ। ਤੇ ਨੰਬਰ ਸਕਰੀਨ ਤੇ ਆ ਜੀ ਜਿਨ੍ਹਾਂ ਦੀ ਗੱਡੀ ਹੈ, ਤੁਸੀਂ ਗੱਲ ਕਰਨਾ ਚਾਹੁੰਦੇ ਹੋ ਕੋਈ ਵੀ, ਛਿਆਨਵੇਂ ਚਾਰ ਸੌ ਸਤਾਹਠ ਤੇਈ ਪੰਜ ਸੌ ਅਠਾਹਠ ਗੱਲ ਕਰ ਸਕਦੇ ਹੋ। ਬਾਕੀ ਰੇਟ ਤੇ ਗੱਡੀ ਤੁਹਾਨੂੰ ਕਿਵੇਂ ਦੀ ਲੱਗੀ ਸੀ ਕਮੈਂਟ ਜ਼ਰੂਰ ਕਰ ਦਿਓ ਜੀ। ਜਿਹੜੀ ਜਮਾਂ ਸਸਤੀ ਗੱਡੀ ਹੈ ਜੀ maruti ਅੱਠ ਸੌ, ਉਹਦੀ ਆਪਾਂ ਅੱਗੇ ਗੱਲ ਕਰਾਂਗੇ। ਪਹਿਲਾਂ ਤੁਸੀਂ ਇੱਕ ਵਾਰੀ ਬੁਲਟ ਚੈੱਕ ਕਰੋ ਜੀ। ਬੁਲਟ ਆਪਾਂ ਲੈ ਕੇ ਪਹੁੰਚੇ ਹਾਂ ਜੀ। ਮਾਲਕ ਨੇ ਦੱਸਿਆਗਾ, ਜਿਹੜੀ ਕੱਲੀ ਕੱਲੀ ਚੀਜ਼ ਮਾਲਕ ਨੇ ਦੱਸੀ ਸੀ ਸਾਰਾ ਕੁਝ ਤੁਹਾਨੂੰ ਮੈਂ ਦੱਸ ਦਿੰਦਾ ਜੀ। ਮਾਲਕ ਨੇ ਕਿਹਾਗਾ ਜਿਹੜਾ ਬੁਲਟ ਹੈ ਸਾਰਾ ਦੁਬਾਰਾ ਇਹ ਰੀਸਟੋਰ ਕਰਵਾਇਆ ਹੋਇਆਗਾ। ਮਾਡਲ ਦੋ ਹਜ਼ਾਰ ਦੋ ਹੈ ਜੀ ਤੇ ਪਾਸਿੰਗ ਹੈ ਨਹੀਂ ਗੀ, ਪਾਸਿੰਗ ਖਤਮ ਹੈ ਜੀ। ਮਾਲਕ ਕਹਿੰਦੇ ਨੇ ਵੀ ਕਿਸੇ ਨੇ ਪਾਸਿੰਗ ਕਰਵਾਉਣੀ ਹੋਵੇ ਖਰੀਦਣ ਤੋਂ ਬਾਅਦ ਤਾਂ ਪਾਸਿੰਗ ਹੋ ਜੂਗੀ। ਇਹਦੇ ਜਿੰਨੇ ਵੀ ਕਾਗਜ਼ ਪੱਤਰ ਹੁੰਦੇ ਆ, ਆਰ ਸੀ ਵਗੈਰਾ ਜੋ ਵੀ ਹੁੰਦਾ ਸੀ ਉਹ ਸਾਰਾ ਕੁਝ ਨਾਲ ਹੈਗਾ ਗਾ। ਦੋ ਮਾਡਲ ਹੈ, ਨਵੇਂ ਵਾਂਗੂ ਟਾਇਰ ਮਿਲ ਜਾਣਗੇ ਤੇ ਪਚੱਤਰ ਹਜ਼ਾਰ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਮਾਨਤਾਨ ਰੇਟ ਦੇ ਵਿੱਚ ਕੀਤਾ ਜਾਊਗਾ। ਤੇ ਮਾਲਕ ਕਹਿੰਦੇ ਨੇ ਜੇ ਕਿਸੇ ਕੋਲੇ ਹੋਂਡਾ ਸਿਵਿਕ ਗੱਡੀ ਹੋਵੇ ਤਾਂ ਉਹਦੇ ਨਾਲ ਬਦਲ ਵੀ ਲੈਣਗੇ। ਜੇ ਕਿਸੇ ਨੇ ਸਿੱਧਾ ਖਰੀਦਣਾ ਸਿੱਧਾ ਵੀ ਖਰੀਦ ਸਕਦੇ ਹੋ। ਜੇ ਕਿਸੇ ਕੋਲੇ ਹੋਂਡਾ ਸਿਵਿਕ ਗੱਡੀ ਹੈ, ਬਦਲਣਾ ਨਹੀਂ ਹੈਗਾ ਬੁਲਟ ਨਾਲ, ਤਾਂ ਇਹਨਾਂ ਨੇ ਸਿਵਿਕ ਗੱਡੀ ਲੈਣੀ ਹੈ ਜੀ, ਤੁਹਾਡੇ ਤੋਂ ਖਰੀਦ ਲੈਣਗੇ। ਤੇ ਇਹਨਾਂ ਨਾਲ ਤੁਸੀਂ ਗੱਲ ਵੀ ਕਰ ਸਕਦੇ ਹੋ ਜੇ ਕਿਸੇ ਕੋਲੇ ਹੋਂਡਾ ਸਿਵਿਕ ਗੱਡੀ ਹੈਗੀ ਆ। ਬਾਕੀ ਕਿਸੇ ਨੇ ਖਰੀਦਣਾ ਤਾਂ ਮਾਲਕ ਦਾ ਮੋਬਾਈਲ ਨੰਬਰ ਤੇ ਸਾਰੀ ਜਾਣਕਾਰੀ ਆਪਾਂ ਤੁਹਾਨੂੰ ਦੱਸ ਹੀ ਰਹੇ ਹਾਂ ਜੀ। ਨਾਲ ਦੀ ਨਾਲ ਮਾਲਕ ਦਾ ਮੋਬਾਈਲ ਨੰਬਰ ਵੀ ਨੋਟ ਕਰ ਲਓ ਜੀ, ਬਾਹਠ ਅੱਠ ਸੌ ਪੰਤਾਲੀ ਬਹੱਤਰ ਨੌ ਸੌ ਸੋਲਾਂ, ਇਹ ਇਹਨਾਂ ਦਾ ਨੰਬਰ ਹੈ ਜੀ, ਮੋਬਾਈਲ ਨੰਬਰ ਹੈ। ਕੋਈ ਵੀ ਗੱਲ ਕਰਨੀ ਹੋਈ ਇੱਕ ਵਾਰੀ ਪਹਿਲਾਂ ਫੋਨ ਤੇ ਗੱਲ ਕਰ ਲਿਓ, ਉਹ ਤੋਂ ਬਾਅਦ ਜਾ ਕੇ ਦੇਖ ਲਿਓ, ਗੱਲ ਕਰਕੇ ਸਾਰੀ ਖਰੀਦ ਸਕਦੇ ਹੋ ਜੀ।
ਗੱਲ ਕਰਾਂਗੇ ਜੀ ਆਪਾਂ ਹੁਣ ਜਿਹੜੀ maruti 800 ਜਮਾ ਸਸਤੀ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ ਜੀ। ਜਮਾ ਸਸਤੀ ਮਾਲਕ ਨੇ ਵੇਚਣੀ ਹੈ ਜੀ ਤੇ ਮਾਲਕ ਦਾ ਏਰੀਆ ਜਿਹੜਾ ਹੈਗਾ ਜੀ ਮਮਦੋਟ ਉੱਤਰ ਹੈਗਾ, ਇਹ ਫਿਰੋਜ਼ਪੁਰ ਏਰੀਆ 'ਚ ਪੈ ਜਾਂਦਾ ਹੈਗਾ। ਕੰਡੀਸ਼ਨ ਗੱਡੀ ਦੀ ਵਧੀਆ ਗੀ, ਰੰਗ ਤੁਸੀਂ ਦੇਖ ਲਓ ਜੀ, ਗੱਡੀ ਦੇਖ ਲਓ, ਚਲਾ ਕੇ ਦੇਖ ਲਓ, ਸਟਾਰਟ ਕਰਕੇ ਦੇਖ ਲਓ ਜੀ, ਤੁਹਾਨੂੰ ਗੱਡੀ ਵਧੀਆ ਮਿਲੂਗੀ। ਤੇ ਤਿੰਨ ਮਾਡਲ ਮਾਲਕ ਨੇ ਗੱਡੀ ਦੱਸੀ ਹੈ ਜੀ। ਛੱਤੀ ਹਜ਼ਾਰ ਰੁਪਿਆ ਮਾਲਕ ਨੇ ਕੋਲੇ ਡਿਮਾਂਡ ਕੀਤੀ ਆ, ਛੱਤੀ ਹਜ਼ਾਰ ਦੇ ਵਿੱਚੋਂ ਰੇਟ ਕੀਤਾ ਜਾਊਗਾ ਜੀ। ਛੱਤੀ ਹਜ਼ਾਰ ਕੋਈ ਜ਼ਿਆਦਾ ਨਹੀਂ ਹੈਗਾ ਜੀ। ਬਾਕੀ ਤੁਸੀਂ ਜਾਓਗੇ ਤੁਹਾਨੂੰ ਗੱਡੀ ਠੀਕ ਲੱਗੂਗੀ। ਬਾਕੀ punjab ਨੰਬਰ ਹੈ ਜੀ ਗੱਡੀ, ਤੁਹਾਨੂੰ ਸਾਰਾ ਕੁਝ ਆਪਾਂ ਫੋਟੋਆਂ ਰਾਹੀਂ ਦਿਖਾ ਰਹੇ ਹਾਂ ਜੀ। ਮਿਊਜ਼ਿਕ ਸਿਸਟਮ ਵੀ ਚੱਲਦਾਗਾ, ਸੈਲਫ ਪੂਰਾ ਵਧੀਆਗਾ, ਅੱਧੇ ਸੈਲਫ ਗੱਡੀ ਸਟਾਰਟ ਹੋ ਜਾਂਦੀ ਆ। ਜਿਹੜੇ ਮਾਲਕ ਨੇ ਉਹਨਾਂ ਦਾ ਮੋਬਾਈਲ ਨੰਬਰ ਸਕਰੀਨ ਤੇ ਆ ਜੀ, ਗੱਲ ਕਰ ਸਕਦੇ ਹੋ ਪਚਾਨਵੇਂ ਨੌ ਦੋ ਜ਼ੀਰੋ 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 ਦੋ ਦੋ ਪੰਜ। ਕਰੋ ਗੱਲਬਾਤ ਜਿਹੜੀ ਵੀ ਕਰਨੀ ਹੋਈ ਸੀ। ਬਾਕੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਆਪਣੀ ਜਰੂਰ ਕਮੈਂਟ ਕਰਕੇ ਮੈਨੂੰ ਦੱਸ ਦਿਓ ਜੀ। ਸਾਰੀਆਂ ਗੱਡੀਆਂ ਆਪਾਂ ਤੁਹਾਨੂੰ ਦਿਖਾਈ ਦਿੱਤੀਆਂ ਸੀ, ਵਧੀਆ ਲੱਗੀ ਵੀਡੀਓ, ਪਸੰਦ ਆਈ ਹੈ ਤਾਂ ਚਲਦੀ ਚਲਦੀ ਵੀਡੀਓ 'ਚ ਲਾਈਕ ਕਰ ਦਿਓ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਪਹਿਲੀ ਵਾਰ ਚੈਨਲ ਤੇ ਪਹੁੰਚੇ ਹੋ, ਹਰ ਰੋਜ਼ ਤੁਸੀਂ ਗੱਡੀ, ਮੋਟਰਸਾਈਕਲ ਜਾਂ ਘਰ, ਕੋਠੀ, ਮਕਾਨ ਦੇਖਣਾ ਚਾਹੁੰਦੇ ਹੋ ਜੀ, ਡੇਲੀ ਆਪਾਂ ਨਵੀਂ ਵੀਡੀਓ ਲੈ ਕੇ ਆਉਂਦੇ ਹਾਂ ਜੀ। ਤੁਸੀਂ ਆਪਣੀ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਥੱਲੇ ਇੱਕ ਚਿੱਟੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਜੀ। ਬਾਕੀ ਤੁਸੀਂ ਐਡ ਕਰਵਾਉਣੀ ਹੈ ਜੀ, ਜਿੰਨੇ ਤੁਸੀਂ ਦੇਖ ਰਹੇ ਹੋ ਵੇਚਣਾ ਚਾਹੁੰਦੇ ਹੋ, ਤੁਹਾਡੇ ਕੋਲ ਕੁਝ ਵੀ ਹੈ ਜੀ, ਕੋਈ ਵੀ ਮਸ਼ੀਨਰੀ ਹੈ, ਘਰ ਹੈ, ਕੋਠੀ ਹੈ, ਮਕਾਨ ਹੈ, ਗੱਡੀ ਹੈ, ਮੋਟਰਸਾਈਕਲ ਹੈ, ਬੁਲਟ ਹੈ, ਛੋਟਾ ਹਾਥੀ ਹੈ, ਵੱਡਾ ਹਾਥੀ ਹੈ, ਕੁਝ ਵੀ ਹੈ ਜੀ, ਆਪਣਾ WhatsApp number ਨੌ ਚਾਰ ਛੇ ਛੇ ਨੌ ਉਨੱਤੀ ਚਾਰ ਅੱਠ ਅੱਠ ਉੱਤੇ ਹਮੇਸ਼ਾ ਲਿਖਿਆ ਰਹਿੰਦਾ। ਭੇਜੋ ਆਪਣੇ ਕੋਲ ਵੀਡੀਓ, ਜਾਣਕਾਰੀ, ਫੋਟੋਆਂ, ਜਮਾ ਫਰੀ ਚ ਆਪਾਂ ਐਡ ਲਾ ਦੇਵਾਂਗੇ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ, ਨਵੀਂ ਕੋਠੀ, ਮਕਾਨ, ਘਰ, ਗੱਡੀ, ਮੋਟਰਸਾਈਕਲ ਦੇ ਨਾਲ ਜੀ।